ਅੱਜ ਅਸੀਂ ਸ਼ਹਿਰ ਦੇ ਵਿੱਚ ਗਸ਼ਤ ਕਰ ਰਹੇ ਸੀ ਸਾਨੂੰ ਕੰਟਰੋਲ ਰੂਮ ਤੋਂ ਮੈਸੇਜ ਆਇਆ ਕਿ ਇੱਕ ਖਤਰੀ ਭਵਨ ਜਿਹੜਾ ਪੁਰਾਣਾ ਹੁੰਦਾ ਸੀ ਉਹਦੇ ਲਾਗੇ ਕੋਈ ਐਕਸੀਡੈਂਟ ਹੋਇਆ ਅਸੀਂ ਇੱਥੇ ਆਣ ਕੇ ਦੇਖਿਆ ਇੱਕ ਦੋ ਇੱਕ ਬੇਟਾ ਉਹਦੀ ਬੇਟੀ ਸੀਗੀ ਤੇ ਇੱਕ ਉਹਦਾ ਫਾਦਰ ਸੀਗਾ ਉਹ ਦੋਨਾਂ ਨੂੰ ਸੱਟਾਂ ਲੱਗੀਆਂ ਕਾਰ ਵਿੱਚ ਵੱਜੀ ਹੈ ਜਦੋਂ ਆਣ ਕੇ ਕਿ ਮੌਕੇ ਦੇਖਿਆ ਐਪੋਂ ਤੱਕ ਸਕੂਟਰੀਆਂ ਲੱਗੀਆਂ ਇੱਥੋਂ ਤੱਕ ਆ ਜਿਹੜੀ ਹੈਗੀ ਐ ਇਹਨਾਂ ਨੂੰ ਬਹੁ ਵਾਰੀ ਤਿੰਨ ਵਾਰੀ ਪਹਿਲੇ ਵੀ ਕਿਹਾ ਤੇ ਉੱਪਰ ਸ਼ੌਕ ਨੂੰ ਕੋਈ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਆ ਇਹ ਨਹੀਂ ਕਾਦੀ ਫ੍ਰੀਮਿੰਗ ਦਿੰਦੀ ਆ ਸਾਰੇ ਬੱਚੇ ਆ ਜਿੰਨੇ ਬੱਚੇ ਹੈਗੇ ਆ ਇਹ ਵੀ ਹੈ ਉਹ ਅੰਦਰ ਵੀ ਹੈ ਕਾ ਵੀ ਹੈ ਸਾਰੇ ਇਹ ਕਾਰਿਆਂ ਦੀਆਂ ਸਕੂਟਰੀਆਂ ਕੋਈ 1.5 200 ਸਕੂਟਰੀ ਜਿਹੜੀ ਹੈ ਮੋਟਰਸਾਈਕਲ ਤੇ ਲਗਾਏਗਾ ਸਾਰੀ ਸੜਕਾਂ 'ਨਾਂ ਰੋਕੀ ਹੈ ਉਰੇ ਉਹਨਰ ਜਿਹੜਾ ਮੈਂ ਤੈਨੂੰ ਥੱਲੇ ਭਲਾਇਆ ਸੀ ਆ ਇਹ ਕਿਤੇ ਅੱਗੇ ਪਿੱਛੇ ਹੋ ਗਿਆ 15 ਦਿਨ ਪਹਿਲਾਂ ਵੀ ਤਿੰਨ ਚਾਰ ਵਾਰੀ ਮੈਂ ਜਵਾਨੀਆਂ ਨੂੰ ਵਾਰਨਿੰਗ ਦੇ ਕੇ ਗਿਆ ਵੀ ਆਪਣੀ ਪਾਰਕਿੰਗ ਦਾ ਕੋਰੈਕਸ਼ਨ ਕਰੋ ਤੇ ਇਹ ਲਗਾ ਇੱਥੇ ਵੀਕਲ ਜਿਹੜੇ ਆ ਨਾ ਲੋਕ ਇਹਨਾਂ ਕੋ ਘੱਟੋ ਘੱਟ 100 150 ਬੱਚਾ ਹੁੰਦਾ ਤੇ ਮੇਰੇ ਖਿਆਲ ਚ ਕੋਈ ਡਰਾਈਵਿੰਗ ਸਕੂਲ ਦਾ ਜਾਂ ਕਦਰ ਉੱਤੇ ਆ ਇਹਨਾਂ ਦਾ ਹੈਗਾ ਯਾਰ ਸੈਂਟਰ ਤੇ ਉਹਦੀ ਟ੍ਰੇਨਿੰਗ ਲੈਂਦੇ ਆ ਬੱਚਿਆਂ ਕੋ ਪੈਸੇ ਲੈਂਦੇ ਆ ਸਾਰੇ ਇਹ ਮੁੜ ਕੇ ਨਾਲ ਉਹਨਾਂ ਕੋ ਪਾਰਕਿੰਗ ਦਾ ਨਾ ਕੋਈ ਇਹ ਸਾਰੇ ਦੇਖੋ ਆ ਬੱਚੇ ਉੱਧਰ ਦੇਖੋ ਇਹ ਸਾਰੇ ਇਹਨਾਂ ਦੇ ਬੱਚੇ ਆਦੇ ਹੁਣ ਤੁਸੀਂ ਕੋਲ ਲੈ ਤੋ ਗਏ ਤੇ ਇਹਨਾਂ ਨੇ ਸਾਰੇ ਇੱਥੋਂ ਤੱਕ ਵੀ ਕਰ ਇੱਥੋਂ ਤੱਕ ਤਾਂ ਸੜਕ ਮਗਰ ਕਿੰਨੀ ਘਾ ਜਾਂਦੀ ਹੈ ਅਸੀਂ ਉਹ ਪਾਰਕਿੰਗ ਦੇ ਚਲਾਨ ਕੀਤੇ ਆ ਔਰ ਇਹਨਾਂ ਨੂੰ ਲਿਖਤੀ ਵਾਰਨਿੰਗ ਦਾਂਗੇ ਅ ਉਹਨਰ ਨੂੰ ਤੇ ਆਪਣਾ ਅਰੇਂਜਮੈਂਟ ਜਿਹਦਾ ਉਹ ਕਰੋ ਪਾਰਕਿੰਗ ਦਾ you yeah.